ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੋਂ, ਤੇ ਅੱਜ ਅਸੀਂ ਹੋਲੇ ਮਹੱਲੇ ਦੀ ਜਿਹੜੀ ਕਵਰੇਜ ਕਰਾਉਣ ਦਿਖਾ- ਦਿਖਾ ਰਹੇ ਹਾਂ, ਜਿੱਥੇ ਕਿ ਸਾਡਾ ਮਕਸਦ ਇਹ ਹੁੰਦਾ ਹੈ ਵੀ ਜਿਹੜੇ ਸੇਵਾ ਦੇ ਵਿੱਚ ਜਿਹੜੇ ਜੁੜੇ ਹੋਏ ਆ, ਉਹਨਾਂ ਨੂੰ ਦੇਖ ਕੇ ਕੋਈ ਹੋਰ ਪੁਰਾਣੀ ਹਜ਼ਾਰਾਂ ਦੇ ਬੰਦੇ ਦੀ ਜੇ ਜੇ ਕੋਈ ਸੇਵਾ ਦੇਖ ਕੇ ਕੋਈ ਦੋ ਬੰਦੇ ਵੀ ਸੇਵਾ ਦੇ ਵਿੱਚ ਜੁੜ ਜਾਣ ਤਾਂ ਸਾਡੀ ਵੀਡੀਓ ਬਣਾਉਣੀ ਸਫਲ ਹੋ ਜਾਵੇ। ਅੱਜ ਅਸੀਂ ਫਿਰ ਘਨੌਲੀ ਬੱਸ ਸਟੈਂਡ ਦੇ ਉੱਤੇ ਖੜੇ ਆ, ਜਿਹੜਾ ਕਿ ਬਹੁਤ ਲੰਬੇ ਅਰਸੇ ਤੋਂ ਇਹ ਲੰਗਰ ਦੀ ਸੇਵਾ ਦੇ ਵਿੱਚ ਹਰ ਸਾਲ ਤਤਪਰ ਰਹਿੰਦੇ ਆ। ਆ ਤੁਸੀਂ ਦੇਖ ਰਹੇ ਹੋ ਇਸ ਟਾਈਮ ਵੀ ਹੋਲੇ ਮਹੱਲੇ ਦੇ ਕਈ ਦਿਨ ਪਹਿਲਾਂ ਔਰ ਹੋਲੇ ਮਹੱਲੇ ਤੋਂ ਬਾਅਦ ਜਿਹੜਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਰੇ ਗੁਰੂ ਮਹਾਰਾਜ ਦੀ ਸਵਾਰੀ ਹੈ ਜਿਹੜੀ ਹੈ, ਉਰੇ ਅ, ਹਰ ਟਾਈਮ ਹੈ ਜਿਹੜਾ ਪਾਠ ਦੇ ਬਾਣੀ ਦੇ ਜਿਹੜੇ ਪ੍ਰਵਾਹ ਚੱਲਦੇ ਨੇ, ਤੇ ਜਿਸ ਦਿਨ ਸਮਾਪਤੀ ਹੁੰਦੀ ਹੈ ਉਸ ਦਿਨ ਵੀ ਕੀਰਤਨ ਦਰਬਾਰ ਕਰਵਾਏ ਜਾਂਦੇ ਆ ਔਰ ਗੁਰੂ ਮਹਾਰਾਜ ਦੀ ਜਿਹੜੀ ਸਵਾਰੀ ਆ ਉਹਨਾਂ ਨੂੰ ਫੁੱਲਾਂ ਦੇ ਨਾਲ ਲਿਜਾ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਪਜਾਇਆ ਜਾਂਦਾ। ਤੇ ਸਾਡੇ ਸੇਵਾਦਾਰ ਸਾਡੇ ਵਿੱਚ ਮੌਜੂਦ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਬਾਬਾ ਜੀ, ਕਿੰਨੇ ਕੁ ਦਿਨ ਤੋਂ ਜਿਹੜਾ ਆਪਣਾ ਲੰਗਰ ਹੈ ਜਿਹੜਾ ਚੱਲਦਾ ਹੈਗਾ?
ਅਸੀਂ ਜੀ ਤਕਰੀਬਨ ਨੌਂ ਤਰੀਕ ਤੋਂ ਪਾਠ ਰਖਾਇਆ ਤਾ ਜੀ, ਤੇ ਹੋਲੇ ਤੋਂ ਦੋ ਦਿਨ ਬਾਅਦ ਤੱਕ ਵੀ ਅਸੀਂ ਜਿਹੜੀ ਮੁੜ ਕੋ ਸੰਗਤ ਵਾਪਸ ਆਉਂਦੀ ਹੈ ਜੀ, ਉਹਨਾਂ ਨੂੰ ਵੀ ਪ੍ਰਸ਼ਾਦਾ ਛਕਾਉਣਾ ਹੁੰਦਾ ਜੀ। ਬਾਕੀ ਲੰਗਰ ਚੱਕ ਹੋ ਜਾਂਦੇ ਤਕਰੀਬਨ, ਪਰ ਇਹ ਲੰਗਰ ਲੱਗਿਆ ਰਹਿੰਦਾ ਜੀ।
ਤੇ ਅੱਜ ਦੇਖਣ ਵਿੱਚ ਆਇਆ ਵੀ ਜਿੱਥੇ ਤੁਸੀਂ ਲੰਗਰ ਛਕਾਉਂਦੇ ਆ, ਉਹ ਤੋਂ ਬਾਅਦ ਅੱਜ ਤੁਸੀਂ ਇੱਕ ਅ, ਦਵਾਈਆਂ ਦੀ ਜਿਹੜੀ ਸੇਵਾ ਵੀ ਕਰ ਰਹੇ ਹੋ, ਇਹ ਕਿਹੜੀਆਂ-ਕਿਹੜੀਆਂ ਜਿਹੜੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਜੀ?
ਇਹ ਲੀਵਰ ਫੈਟੀ ਹੈ ਜੀ, ਆ ਸ਼ੂਗਰ ਆ, ਕਿਸੇ ਨੂੰ ਬਵਾਸੀਰ ਆ, ਪਥਰੀ ਆ, ਕੋਈ ਚੰਮਣ ਆ, ਲਕੋਰੀਆ, ਉਹ ਦਵਾਈਆਂ ਫ੍ਰੀ ਹੈ। ਅਸੀਂ ਇੱਕ ਰੁਪਈਆ ਨਹੀਂ ਕਿਸੇ ਤੋਂ ਲੈਂਦੇ, ਫ੍ਰੀ ਇਲਾਜ ਕਰੀਦਾ ਜੀ। ਇਹ ਡਾਕਟਰ ਸਾਹਿਬ ਆ ਜੀ ਸਾਡੇ ਸੰਘੋਲ ਭੰਗੂ ਹਸਪੀਟਲ ਆ, ਉਹਨਾਂ ਦੀ ਕਿਰਪਾ ਨਾਲ ਆ ਜੀ। ਉਹਨਾਂ ਨੇ ਮੰਗ ਰੱਖੀ ਸੀ ਵੀ ਅਸੀਂ ਲੰਗਰ ਲਾਉਣਾ ਦਵਾਈਆਂ ਦਾ। ਅਸੀਂ ਕਿਹਾ ਕੋਈ ਗੱਲ ਨਹੀਂ ਜੀ, ਅਸੀਂ ਰੋਟੀਆਂ ਦੀ ਸੇਵਾ ਨਹੀਂ, ਇੱਧਰ ਦਵਾਈਆਂ ਦੀ ਸੇਵਾ ਕਰ ਦੇਵਾਂਗੇ ਜੀ। ਸੋ ਅਸੀਂ ਉਹਨਾਂ ਦੀ ਸੇਵਾ ਲਾਈ ਹੋਈ ਨਿਭਾ ਰਹੇ ਹਾਂ ਜੀ।
ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਜਿਵੇਂ ਕਿ ਇੱਕ ਘਨੌਲੀ ਇੱਕ ਇੱਦਾਂ ਦਾ ਸਟੇਸ਼ਨ ਹੈਗਾ ਜਿੱਥੇ ਅ, ਪੂਰੀ ਭਾਰਤ ਤੋਂ ਜਿਹੜੀ ਟ੍ਰੇਨ ਆਉਂਦੀ ਆ ਹੋਲੇ ਮਹੱਲੇ ਵਾਸਤੇ, ਜਿੱਥੇ ਅ, ਲੱਖਾਂ ਦੀ ਤਾਦਾਦ ਦੇ ਵਿੱਚ ਰੇਲ ਗੱਡੀ ਦੇ ਵਿੱਚ ਸਫ਼ਰ ਕਰਦੇ ਆ, ਉਹਨਾਂ ਵਾਸਤੇ ਤੁਹਾਡੇ ਵੱਲੋਂ ਜਿਹੜਾ ਲੰਗਰ ਹੈ ਜਿਹੜਾ ਲਗਾਇਆ ਜਾਂਦਾ ਹੈ, ਤਾਂ ਜਿਹੜੀ ਉਹਨਾਂ ਦੀ ਜਿਹੜੇ ਪ੍ਰਸ਼ੰਸਕ ਹੈ ਜਾਂ ਸੇਵਾਦਾਰ ਵਿੱਚ ਲੰਗਰ ਦੇ ਅ, ਟ੍ਰੇਨ ਦੇ ਵਿੱਚ ਲੰਗਰ ਛਕਦੇ ਆ, ਤਾਂ ਉਹਨਾਂ ਦੇ ਜਿਹੜਾ ਰੂਹ ਨੂੰ ਖੁਰਾਕ ਜਦੋਂ ਮਿਲਦੀ ਆ ਤਾਂ ਉਹਨਾਂ ਦੇ ਉੱਪਰ ਜਿਹੜਾ ਅ, ਭੁੱਖੇ ਦੇ ਜਿਹਨੂੰ ਢਿੱਡ ਭਰਨਾ, ਉਹ ਲੰਗਰ ਛਕਣ ਤੋਂ ਬਾਅਦ ਉਹ ਕਿਵੇਂ ਦੀ ਗੱਲਬਾਤ ਤੁਹਾਡੇ ਨਾਲ ਕਰਦੇ?
ਬੜਾ ਸਕੂਨ ਮਿਲਦਾ ਜੀ, ਬੜੀ ਕਿਰਪਾ, ਬਹੁਤ ਹੱਥ ਜੋੜਦੇ ਆ। ਜੇ ਟ੍ਰੇਨਾਂ ਵਿੱਚ ਜਿੰਨੀ ਵੀ ਸਾਨੂੰ ਸੰਗਤ ਮਿਲਦੀ ਆ, ਉਹ ਕਹਿੰਦੇ ਵੀ ਅਸੀਂ ਇੱਕ ਗੱਲ ਬੈਠ ਕੇ ਸੋਚਦੇ ਹੁੰਦੇ ਆ ਵੀ ਜੇ ਲੰਗਰ ਮਿਲਣਾ ਤਾਂ ਘਨੌਲੀ ਜਾ ਕੇ ਲੰਗਰ ਮਿਲਣਾ। ਜਿਹੜੀ ਅੰਮ੍ਰਿਤਸਰ ਤੋਂ ਟ੍ਰੇਨ ਆਉਣੀ ਆ, ਉਹਨਾਂ ਦਾ ਵੀ ਕੋਈ ਵਿਚਾਰ ਹੁੰਦਾ। ਅਸੀਂ ਆਪਣੀਆਂ ਗੱਡੀਆਂ ਇੱਥੋਂ ਭਰ ਕੇ ਰੋਪੜ ਲਈ ਦੇ ਰੇਲਵੇ ਸਟੇਸ਼ਨ ਤੇ, ਉੱਥੇ ਜਾ ਕੇ ਵੀ ਜਿਹੜੀ ਲਾਸਟ ਵਾਲੀ ਟ੍ਰੇਨ ਅੰਮ੍ਰਿਤਸਰ ਤੋਂ ਆਉਣੀ ਆ, ਬੜੇ ਖੁਸ਼ ਹੋ ਕੇ ਲੰਗਰ ਛਕਦੇ ਆ ਜੀ। ਮਨ ਦੇ ਵਿੱਚ ਇੱਕ ਆਸ ਲੈ ਕੇ ਬੈਠਦੇ ਵੀ ਸਾਨੂੰ ਰੋਪੜ ਜਾਂ ਘਨੌਲੀ ਲੰਗਰ ਮਿਲਣਾ, ਬੜੇ ਖੁਸ਼ ਹੁੰਦੇ ਆ ਜੀ। ਬਸ ਬੜੀ ਸੇਵਾ ਜਿਹੜੀ ਆਈ ਸਾਡੇ ਵਾਸਤੇ ਬੜੀ ਖੁਸ਼ੀ ਆ, ਬੜੀ ਮਹਾਰਾਜ ਬੜੀਆਂ ਕਿਰਪਾ ਕਰਦੇ। ਇੱਕ ਦਾਲ ਦੀ ਛੋਟੀ ਜਿਹੀ ਬਾਲਟੀ, ਇੱਕ ਛੋਟੀ ਜਿਹੀ ਰੋਟੀ ਟੋਕਰੀ ਲੈ ਕੇ ਬਾਬਾ ਕਿਸ਼ਨ ਸਿੰਘ ਜੀ ਵਰਤਾਉਂਦੇ ਹੁੰਦੇ ਤੇ ਜੀ, ਉਹਨਾਂ ਦੀ ਇੱਕ ਟੋਕਰੀ ਦੇ ਨਾਲ ਅੱਜ ਸਾਡੀ ਹਜ਼ਾਰਾਂ ਟੋਕਰੀ ਦੇਖੋ ਦਾ ਦੀ ਰੋਟੀਆਂ ਤੇ ਬਲਟੋਹੇ ਦਾਲਾਂ ਸਬਜ਼ੀਆਂ ਦੇ ਕੋਈ ਖੀਰਾਂ ਦਾ ਅੰਤ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ। ਦਿਨ ਦੁੱਗਣਾ ਰਾਤ ਚੌਗੁਣੀ। ਪਹਿਲਾਂ ਤਿੰਨ ਪਿੰਡ ਲਾਉਂਦੇ ਸੀ, ਅੱਜ ਤੇਰਾਂ ਪਿੰਡ ਹੋ ਗਏ ਜੀ। ਅੱਜ ਤੇਰਾਂ ਪਿੰਡਾਂ ਦਾ ਸਹਿਯੋਗ ਨਾਲ ਅੱਜ ਦਿਨ ਰਾਤ ਚੱਲਿਆ ਹੋਇਆ ਜੀ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ।
ਇਹਦੇ ਵਿੱਚ ਤੁਸੀਂ ਜਿਹੜੇ ਪ੍ਰਸ਼ਾਦਾ ਛਕਾਉਂਦੇ ਆ ਜੀ, ਇਹਦੇ ਵਿੱਚ ਕੀ ਕੀ ਜਿਹੜੀ ਹੈ ਰਸਤ ਜਿਹੜੀ ਤੁਹਾਡੇ ਵੱਲੋਂ ਤਿਆਰ ਕੀਤੀ ਜਾਂਦੀ ਹੈ?
ਅਸੀਂ ਸਬਜ਼ੀਆਂ ਮਿੱਸੀਆਂ ਸਬਜ਼ੀਆਂ ਤਕਰੀਬਨ ਜਿਹੜੀ ਟ੍ਰੇਨ ਦੇ ਵਿੱਚ ਰੋਟੀ ਵੰਡਣੀ ਹੈ ਜੀ, ਉਹ ਰੋਟੀ ਥੋੜ੍ਹੀ ਜਿਹੀ ਸਬਜ਼ੀ ਸਖਤ ਹੁੰਦੀ ਹੈ, ਕਿਉਂ ਬਰਤਨਾਂ ਦਾ ਕੋਈ ਸਿਸਟਮ ਹੈ ਨਹੀਂ। ਉਹ ਫੁਲਕੇ ਦੇ ਉੱਤੇ ਹੀ ਬਸ ਉਸ ਤਰ੍ਹਾਂ ਦੀ ਲਪੇਟਵੀਂ ਜੀ ਰੱਖ ਕੇ ਦੇ ਦੇਣੀ ਹੈ ਜੀ, ਸੰਗਤ ਛਕ ਲੈਂਦੀ ਹੈ ਜੀ। ਪਾਣੀ ਵਾਲੇ ਨੂੰ ਪਾਣੀ ਦੇ ਦੇਣਾ ਜੀ, ਅਚਾਰ ਵਾਲੇ ਨੂੰ ਅਚਾਰ ਦੇ ਦੇਣਾ ਜੀ। ਬਾਕੀ ਸਬਜ਼ੀ ਜਿਹੜੀ ਰੋਟੀਆਂ 'ਤੇ ਪਾਈ ਜਾਣੀ ਆ। ਜਿਹੜਾ ਵੀ ਪ੍ਰਸ਼ਾਦਾ ਛਕਦਾ ਜੀ, ਮੱਥੇ ਨੂੰ ਲਾ ਕੇ ਸ਼ੁਕਰਗੁਜ਼ਾਰ ਕਰਦਾ ਜੀ। ਬਾਕੀ ਬਾਬੇ ਨਾਨਕ ਦੀ ਕਿਰਪਾ, ਲਾਹੌਰ ਤੋਂ ਚੱਲਿਆ ਹੋਇਆ ਵੀਹ ਰੁਪਈਆਂ ਦਾ, ਅੱਜ ਦੇਖੋ ਲੱਖਾਂ ਰੁਪਈਆਂ 'ਚ ਜਾ ਰਿਹਾ। ਜੇ ਮਹਾਰਾਜ ਨੇ ਕਿਰਪਾ ਕਰੀ ਹੁੰਦੀ, ਕਿਤੇ ਪੰਜਾਹ ਦਾ ਲਾਇਆ ਹੁੰਦਾ, ਅੱਜ ਕਿਸੇ ਘਰ 'ਚ ਚੁੱਲ੍ਹਾ ਬਾਲਣ ਦੀ ਲੋੜ ਹੀ ਨਹੀਂ ਸੀ ਜੀ ਪੈਣੀ ਹੈਗੀ। ਮਹਾਰਾਜ ਨੇ ਕਿਰਪਾ ਹੀ ਘਰ ਘਰ ਲੰਗਰ ਪਹੁੰਚਾ ਦੇਣੇ ਤੇ ਜੀ। ਇਹ ਬਾਬੇ ਨਾਨਕ ਦੀ ਦੇਣ ਆ, ਉਹਨਾਂ ਦੀ ਕਿਰਪਾ ਦੇ ਸਦਕਾ ਅਸੀਂ ਨਿਭਾ ਰਹੇ ਆ ਜੀ। ਸਾਨੂੰ ਮਹਾਰਾਜ ਨੇ ਕਿਰਪਾ ਕਰੀ ਸਾਡੇ ਤੇ, ਅਸੀਂ ਚਲਾ ਰਹੇ ਆ ਜੀ। ਹਾਂਜੀ,
ਤੇ ਪਿਛਲੀ ਵਾਰ ਜਿਹੜੇ ਸਰਵੇ ਹੋਏ ਸੀ ਜਾਂ ਜਿਹੜੇ ਸਾਡੇ ਅਨੰਦਪੁਰ ਸਾਹਿਬ ਦੇ ਲੰਗਰ ਲੱਗੇ ਸੀ, ਤਿੰਨ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਸਾਡੇ ਜਿਹੜੇ ਹੋਲੇ ਮਹੱਲੇ ਦੇ ਉੱਤੇ ਲੰਗਰ ਦਾ ਜਿਹੜਾ ਖਰਚਾ ਸੀ, ਮੋਟਾ ਮੋਟਾ ਜਿਹਾ ਆਈਡੀਆ ਲਾਇਆ ਸੀ। ਲੇਕਿਨ ਜਿਵੇਂ ਕਿ ਹੁਣ ਭਾਈ ਸਾਹਿਬ ਜੀ ਨੇ ਕਿਹਾ ਹੈ, ਜੇ ਵੀਹ ਰੁਪਏ ਦਾ ਲੰਗਰ ਹੀ ਜਿਹੜਾ ਜਿਹੜਾ ਉਹਦਾ ਜਿਹੜਾ ਮੂਲੇ ਨਹੀਂ ਮੁੱਕਦਾ, ਜੇ ਪੰਜਾਹ ਦਾ ਲਾ ਦਿੱਤਾ ਜਾਂਦਾ ਕਿਤੇ ਫਿਰ ਚੁੱਲ੍ਹੇ ਬਾਲਣ ਦੀ ਵੀ ਲੋੜ ਨਹੀਂ ਪੈਣੀ ਸੀ। ਬਹੁਤ ਵਧੀਆ ਗੱਲ ਹੈ। ਲੇਕਿਨ ਅਸੀਂ ਇੱਕ ਵੀਡੀਓ ਰਾਹੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਹਰ ਸਾਲ ਦੀ ਤਰ੍ਹਾਂ ਕਰਦੇ ਆ, ਜਿਵੇਂ ਕਿ ਇਸ ਵਾਰ ਪ੍ਰਸ਼ਾਸਨ ਵੱਲੋਂ ਵੀ ਕਾਫੀ ਸਖਤਾਈ ਕੀਤੀ ਗਈ ਹੈ ਮੋਟਰਸਾਈਕਲਾਂ ਦੇ ਉੱਤੇ ਜਾਂ ਟਰੈਕਟਰਾਂ ਦੇ ਉੱਤੇ।
ਬਹੁਤ ਵਧੀਆ ਕਰਿਆ ਜੀ, ਬਹੁਤ ਵਧੀਆ ਕਰਿਆ ਜੀ, ਬੜਾ ਮਨ ਨੂੰ ਸਕੂਨ ਆ।
ਤੁਹਾਨੂੰ ਕੀ ਕਹਿਣਾ?
ਨਹੀਂ ਤਾਂ ਰੋਡ 'ਤੇ ਆਮ ਪਟਾਕੇ ਪੈਂਦੇ ਹੁੰਦੇ ਹੀ ਜਾਂਦੇ ਜੀ, ਟਰੈਕਟਰਾਂ ਦੇ ਸਲਾਂਸਰ ਕੱਢੇ ਆ, ਉਹ ਬਾ ਗੱਲ ਦਾ ਪਤਾ ਹੀ, ਐਕਸੀਡੈਂਟ ਅੱਗੇ ਨਾਲੋਂ ਬੜਾ ਬਹੁਤ ਫਰਕ ਪੈ ਗਿਆ, ਬਹੁਤ ਫਰਕ ਆ। ਲੰਗਰ ਦੇ ਸਾਹਮਣੇ ਹੀ ਸਾਨੂੰ ਤਕਰੀਬਨ ਹਰ ਰੋਜ਼ ਹੀ ਦੋ ਚਾਰ ਦੋ ਚਾਰ ਚੱਕਣੇ ਹੀ ਪੈਂਦੇ ਸੀ ਗਿਰੇ ਹੋਏ। ਹੁਣ ਬੜੀ ਫਰਕ, ਬੜਾ ਫਰਕ ਆ, ਬਹੁਤ ਫਰਕ ਹੈ ਜੀ। ਜਿਹੜੀ ਨੌਜਵਾਨ ਪੀੜ੍ਹੀ ਆ ਉਹ ਬੜੀ ਸੁਲਝ ਗਈ, ਬੜੀ ਸਮਝ ਵਾਲੀ ਗੱਲ ਹੈ। ਉਨੀ ਮਤਲਬ ਜਿਵੇਂ ਕਹਿ ਦਈਏ ਵੀ ਫੁਕਰਾ ਗਿਣਤੀ ਉਹ ਹੈ ਨਹੀਂ ਹੁਣ, ਬੜਾ ਫਰਕ ਪੈ ਗਿਆ ਜੀ। ਆ ਜਿੰਨੀ ਸੰਗਤ ਜਾ ਰਹੀ ਸਾਰੀ ਨੀਵੀਂ ਹੋ ਕੇ ਜਾ ਰਹੀ, ਦੇਖੋ ਕੋਈ ਆਵਾਜ਼ ਨਹੀਂ ਆ ਰਹੀ, ਠੀਕ ਠਾਕ ਆ ਜੀ। ਹਾਂਜੀ।
ਧੰਨਵਾਦ ਜੀ। ਤੇ ਅੱਜ ਦੀ ਜਿਹੜੀ ਕਵਰੇਜ ਜਿਹੜੀ ਕੀਤੀ ਗਈ ਹੈ, ਔਰ ਤੁਸੀਂ ਦੇਖ ਰਹੇ ਹੋ ਪੂਰੇ ਜਿਹੜੇ ਛੋਟੇ ਨੌਜਵਾਨ ਤੋਂ ਲੈ ਕੇ ਬਜ਼ੁਰਗ ਆ ਜਿਹੜੇ ਆਪਣੀ ਸੇਵਾ ਦੇ ਵਿੱਚ ਹਰ ਸਮੇਂ ਤਤਪਰ ਰਹਿੰਦੇ ਨੇ। ਕੈਮਰਾਮੈਨ ਰੋਬਿਨਪ੍ਰੀਤ ਦੇ ਨਾਲ ਕੈਮਰਾਮੈਨ ਗੁਰਜੀਤ ਸਿੰਘ ਜੀ, ਸਟਾਰ ਟੀਵੀ ਦੇ ਕਿਰਪਾਲ ਸਿੰਘ ਲੋਹਗੜ੍ਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਤੁਸੀਂ ਦੇਖ ਰਹੇ ਹੋ ਜਿਹੜਾ ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਜਿਹੜੇ ਪ੍ਰਸ਼ਾਦੇ ਆ ਜਿਹੜੇ ਤਿਆਰ ਕੀਤੇ ਜਾਂਦੇ ਆ, ਔਰ ਇਹ ਤਕਰੀਬਨ ਇਹ ਨਹੀਂ ਹੈਗਾ ਵੀ ਘੰਟੇ ਦੋ ਘੰਟੇ ਵਾਸਤੇ, ਪੂਰੇ ਦਿਨ ਵਾਸਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀਆਂ ਬੀਬੀਆਂ ਜਿਹੜੀਆਂ ਸੇਵਾ ਦੇ ਵਿੱਚ ਨਿਰੰਤਰ ਹਰ ਸਾਲ ਦੀ ਤਰ੍ਹਾਂ ਆਪਣੇ ਆਪਣੇ ਜਿਹੜੀ ਸੇਵਾ ਦੇ ਵਿੱਚ ਆਪਣੇ ਤਤਪਰ ਰਹਿੰਦੀਆਂ ਨੇ ਔਰ ਗੁਰੂ ਮਹਾਰਾਜ ਦਾ ਸ਼ੁਕਰ ਕਰਦੀਆਂ ਨੇ ਵੀ ਜਿਹੜੇ ਹੋਲੇ ਮਹੱਲੇ ਤੇ ਸੰਗਤਾਂ ਜਿਹੜੀਆਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਆਉਂਦੀ ਹੈ, ਉਹਨਾਂ ਨੂੰ ਜਿਹੜਾ ਪ੍ਰਸ਼ਾਦਾ ਛਕਾਉਣ ਵਾਸਤੇ ਉਹ ਜਿਵੇਂ ਆਪਣੇ ਘਰ ਦੀ ਬੱਚਿਆਂ ਨੂੰ ਜਿਹੜਾ ਪ੍ਰਸ਼ਾਦਾ ਛਕਾਉਂਦੇ ਆ, ਛਕਾ ਕੇ ਆਉਂਦੇ ਆ। ਔਰ ਉੱਥੇ ਹੀ ਸੰਗਤਾਂ ਵਾਸਤੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਹੋਲੇ ਮਹੱਲੇ ਨੂੰ ਜਾਂਦੀਆਂ ਜਾਂ ਵਾਪਸ ਆਉਂਦੀਆਂ, ਉਹਨਾਂ ਨੂੰ ਜਿਹੜੇ ਲੰਗਰ ਦੇਣ ਵਾਸਤੇ ਬਹੁਤ ਵੱਡਾ ਸਹਿਯੋਗ ਹੈ ਜਿਹੜਾ ਉਹ ਜਿਹੜਾ ਪ੍ਰਸ਼ਾਦਾ ਤਿਆਰ ਕਰਨ ਦਾ ਹੁੰਦਾ। ਔਰ ਬੀਬੀਆਂ ਭੈਣਾਂ ਇਸ ਟਾਈਮ ਜਿਹੜਾ ਪ੍ਰਸ਼ਾਦਾ ਤਿਆਰ ਕਰ ਰਹੀਆਂ ਨੇ। ਵਾਹਿਗੁਰੂ ਜੀ, ਜੇ ਆਪਾਂ ਗੱਲ ਕਰੀਏ ਲੰਗਰ ਤਿਆਰ ਕਰਨ ਦੀ ਤੇ ਵੱਡੇ ਵੱਡੇ ਲੰਗਰਾਂ ਵਾਸਤੇ ਤਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਜਿਹੜੀਆਂ ਮਸ਼ੀਨਾਂ ਦੇ ਨਾਲ ਹੀ ਜਿਹੜਾ ਜ਼ਿਆਦਾ ਕੰਮ ਕਰ ਕਰ ਹੁੰਦਾ ਹੈ। ਜਿਵੇਂ ਕਿ ਜਿਹੜੇ ਆਲੂਆਂ ਨੂੰ ਜੇ ਆਪਾਂ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੰਗਰ ਦੇਖਦੇ ਆ, ਉਹਨਾਂ ਵਿੱਚ ਜ਼ਿਆਦਾ ਜਿਹੜੇ ਤਿਆਰ ਕਰਨ ਵਾਸਤੇ ਬੰਦੇ ਦੀ ਮੇਨੀ ਮੇਨ ਪਾਵਰ ਹੈ ਉਹ ਜ਼ਿਆਦਾ ਲੱਗਦੀ ਹੈ। ਔਰ ਉੱਥੇ ਹੀ ਹੁਣ ਮਸ਼ੀਨੀ ਦਾ ਯੁੱਗ ਹੈ, ਹੁਣ ਮਸ਼ੀਨ ਦੇ ਰਾਹੀਂ ਜਿਹੜਾ ਆਲੂ ਵੀ ਜਿਹੜੇ ਉਹਨਾਂ ਦੀ ਜਿਹੜੀ ਆ ਸਫਾਈ ਆ ਉਹ ਕੀਤੀ ਜਾ ਰਹੀ ਹੈ। ਲੰਗਰ ਦੇ ਵਿੱਚ ਤਿਆਰ ਕਰ ਰਹੀਆਂ ਬੀਬੀਆਂ। ਇਸ ਟਾਈਮ ਤੁਸੀਂ ਦੇਖ ਰਹੇ ਹੋ ਘਨੌਲੀ ਬੱਸ ਸਟੈਂਡ ਦੇ ਉੱਤੇ, ਘਨੌਲੀ ਰੋਪੜ ਦੇ ਜਿਹੜਾ ਇਹ ਇੱਕ ਲੰਗਰ ਐਵੇਂ ਦਾ ਲੰਗਰ ਹੈ ਜਿਹੜਾ ਕਿ ਟ੍ਰੇਨ ਵਾਸਤੇ ਵੀ ਜਿਹੜੀ ਸੇਵਾ ਦੇ ਵਿੱਚ ਲੱਗਿਆ ਰਹਿੰਦਾ। ਤੇ ਜਿਵੇਂ ਕਿ ਆਪਾਂ ਗੱਲ ਕਰੀਏ ਵੀ ਤੁਸੀਂ ਦੇਖ ਰਹੇ ਹੋ ਪ੍ਰਸ਼ਾਦੇ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ, ਕਿੰਨੀ ਸਪੀਡ ਦੇ ਨਾਲ ਜਿਹੜਾ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਔਰ ਸੰਗਤ ਨੂੰ ਬਿਠਾ ਕੇ ਵੀ ਪ੍ਰਸ਼ਾਦਾ ਛਕਾਇਆ ਜਾਂਦਾ ਔਰ ਟ੍ਰੇਨ ਵਾਸਤੇ ਵੀ ਜਿਹੜਾ ਪ੍ਰਸ਼ਾਦਾ ਲਿਜਾਣ ਵਾਸਤੇ ਜਿਹੜੀਆਂ ਬੀਬੀਆਂ ਦੀ ਸਪੀਡ ਹੈ ਉਹ ਦੇਖਣ ਯੋਗ ਹੈ। ਵੱਡੀ ਤਾਦਾਦ ਦੇ ਵਿੱਚ ਜਿਵੇਂ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ ਔਰ ਉੱਥੇ ਹੀ ਪ੍ਰਸ਼ਾਦੇ ਦੇ ਨਾਲ ਤੁਹਾਨੂੰ ਸਬਜ਼ੀ ਵੀ ਜਿਹੜੀ ਆ ਛਕਾਉਣ ਵਾਸਤੇ ਜ਼ਰੂਰੀ ਹੁੰਦਾ ਹੈ। ਇਸ ਟਾਈਮ ਤੁਸੀਂ ਦੇਖ ਰਹੇ ਹੋ ਜਿਹੜੇ ਹਲਵਾਈ ਜਿਹੜੇ ਸੇਵਾ ਦੇ ਵਿੱਚ ਆਪਣੇ ਲੱਗੇ ਹੋਏ ਆ ਉਹ ਵੀ ਨਿਰੰਤਰ ਲੱਗੇ ਹੋਏ ਨੇ ਤੇ ਹੋਰ ਵੀ ਜਿਹੜੇ ਸੇਵਾਦਾਰ ਜਿਹੜੀ ਬੀਬੀਆਂ ਏ ਆਪਣੇ ਸੇਵਾ ਦੇ ਵਿੱਚ ਨਿਰੰਤਰ ਜਾਰੀ ਆ। ਔਰ ਉੱਥੇ ਜੇ ਆਪਾਂ ਗੱਲ ਕਰੀਏ ਵੱਡੇ ਉਰੇ ਲੰਗਰ ਵਾਸਤੇ ਜਿਹੜੇ ਆਟਾ ਗੁੰਨਣ ਵਾਸਤੇ ਜਿਹੜੀਆਂ ਮਸ਼ੀਨਾਂ ਜਿਹੜੀਆਂ ਲੱਗੀਆਂ ਹੋਈਆਂ, ਹਰ ਸਾਲ ਦੀ ਤਰ੍ਹਾਂ ਆਪਣੀ ਆਪਣੀ ਡਿਊਟੀ ਦੇ ਉੱਤੇ ਜਿਹੜੇ ਸੇਵਾਦਾਰ ਲੱਗੇ ਹੋਏ ਨੇ ਤੇ ਹਰ ਸਾਲ ਦੀ ਤਰ੍ਹਾਂ ਆਪਣੇ ਵੱਡੇ ਸਹਿਯੋਗ ਦੇ ਕੇ ਆਪਣੀ ਸੇਵਾ ਦੇ ਕੇ ਗੁਰੂ ਮਹਾਰਾਜ ਦੀਆਂ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲਵਾਉਂਦੇ ਆ ਔਰ ਉੱਥੇ ਹੀ ਲੰਗਰ ਦੀ ਸੇਵਾ ਦੇ ਵਿੱਚ ਆਪਣਾ ਜੀਵਨ ਸਫਲ ਕਰਵਾ ਰਹੇ ਨੇ। ਵਾਹਿਗੁਰੂ ਜੀ, ਅੱਜ ਬੈਂਗਣ ਦੀ ਸਬਜ਼ੀ ਜਿਹੜੀ ਹੈ ਤੁਹਾਨੂੰ ਛਕਾਈ ਜਾਊਗੀ, ਜਿਹੜੀ ਕਿ ਰੇਲ ਦੇ ਵਿੱਚ ਸੰਗਤ ਜਿਹੜੀ ਜਾਂਦੀ ਹੈ ਜਾਂ ਟ੍ਰੇਨ ਦੇ ਵਿੱਚ ਹੋਲੇ ਮਹੱਲੇ ਤੋਂ ਜਿਹੜੀ ਆ ਰਹੀ ਹੈ ਸੰਗਤ ਹੈ, ਉਹਨਾਂ ਵਾਸਤੇ ਵੀ ਜਿਹੜੀ ਪ੍ਰਸ਼ਾਦਾ ਜਿਹੜਾ ਤਿਆਰ ਕੀਤਾ ਜਾ ਰਿਹਾ ਔਰ ਉਹਦੇ ਵਿੱਚ ਸੇਵਾਦਾਰ ਛੋਟੇ ਛੋਟੇ ਬੱਚੇ ਜਿਵੇਂ ਤੁਸੀਂ ਦੇਖ ਰਹੇ ਹੋ, ਉਹਨਾਂ ਨੇ ਨੌਜਵਾਨ ਵੀਰ ਹੈ ਜਿਹੜੇ ਔਰ ਬਜ਼ੁਰਗ ਹੈ ਜਿਹੜੇ ਉਹ ਵੀ ਆਪਣੀ ਸੇਵਾ ਦੇ ਵਿੱਚ ਇਸ ਟਾਈਮ ਲੱਗੇ ਹੋਏ ਨੇ। ਤੇ ਅੱਜ ਜਿਹੜੀ ਸਬਜ਼ੀ ਜਿਹੜੀ ਕਟਿੰਗ ਦੀ ਹੈ ਜਿਹੜੇ ਸੇਵਾਦਾਰ ਉਹ ਲੱਗੇ ਹੋਏ ਆ।
ਵਾਹਿਗੁਰੂ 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 ਵਾਹਿਗੁਰੂ।
Waheguru Waheguru Waheguru. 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 Waheguru Waheguru Waheguru.